ਰੱਜ ਕੇ ਕੰਮ ਕਰਨਾ, ਰੱਜ ਕੇ ਜਿਉਣਾ, ਰੱਜ ਕੇ ਪਿਆਰ ਕਰਨਾ ਤੇ ਰੱਜ ਕੇ ਹੱਸਣਾ ਜ਼ਿੰਦਗੀ ਦਾ ਮੂਲ ਮੰਤਰ ਹੈ। ਸਾਰਾ ਦਿਨ ਰੀਂ ਰੀਂ ਕਰੀ ਜਾਣ ਵਾਲੇ ਬੰਦੇ ਬੇਭਾਗੇ ਹੁੰਦੇ ਆ। ਪਤਾ ਨਹੀਂ ਕਦੋਂ ਜੀਵਨ ਦੀ ਗੱਡੀ ਨੇ ਠੁੱਸ ਹੋ ਜਾਣਾ। ਐਵੇਂ ਮੂੰਹ ਸੁਜਾਈ ਫਿਰਨਾ, ਘੁੱਟੀਆਂ ਪਾਈ ਰੱਖਣਾ ਤੇ ਰੋਸਿਆਂ 'ਚ ਹੀ ਵਕਤ ਲੰਘਾਈ ਜਾਣਾ। ਸਮਾਂ ਤਾਂ ਮੁਹੱਬਤ ਕਰਨ ਲਈ ਵੀ ਘੱਟ ਆ। ਕਈ ਬੰਦੇ ਜੋ ਪਹਿਲਾਂ ਚੰਗੇ ਭਲੇ ਹੁੰਦੇ ਨੇ, ਪਰ ਜਦੋਂ ਕੁਝ ਥੋੜ੍ਹਾ ਬਹੁਤ ਬਣ ਜਾਂਦੇ ਆ ਤਾਂ ਸਭ ਤੋਂ ਪਹਿਲਾਂ ਚਿਹਰੇ ਤੇ ਤਣਾਅ ਲੈ ਕੇ ਆਉਂਦੇ ਆ, ਕਿਉਂਕਿ ਉਹਨਾਂ ਨੂੰ ਜਾਪਦਾ ਕਿ ਵੱਡੇ ਬੰਦਿਆਂ ਦੇ ਚਿਹਰੇ ਤੇ ਮੁਸਕਰਾਹਟ ਨਹੀਂ ਹੋਣੀ ਚਾਹੀਦੀ, ਫੇਰ ਹੀ ਉਹ ਸਖਤ ਬੰਦੇ ਲੱਗਣਗੇ। ਅਸੀਂ ਕਿਉਂ ਭੁੱਲ ਜਾਂਦੇ ਆ ਕਿ ਅਹੁਦੇ, ਰੁਤਬੇ, ਮਾਣ ਸਨਮਾਨ ਕੁਝ ਵੀ ਸਥਾਈ ਨਹੀਂ। ਇਹ ਵੀ ਕਿਹਾ ਜਾਂਦਾ ਕਿ ਤੁਸੀਂ ਜਿੰਨਾ ਚਾਹੋ ਸਖਤ ਹੋ ਜਾਵੋ, ਪਰ ਕੁਰਖਤ ਨਾ ਹੋਵੋ। ਸੱਚ ਇਹ ਵੀ ਆ ਕਿ ਜ਼ਿਆਦਾ ਸਖਤ ਤੇ ਆਕੜਿਆ ਜਲਦੀ ਟੁੱਟ ਜਾਂਦਾ। ਰੱਜ ਰੱਜ ਪਿਆਰ ਕਰਨ ਵਾਲਾ, ਜਿਉਣ ਵਾਲਾ, ਹੱਸਣ ਵਾਲਾ ਤੇ ਕੰਮ ਕਰਨ ਵਾਲਾ ਸੌਖਾ ਤੇ ਹੌਲਾ ਰਹਿੰਦਾ। ਫੁੱਲ ਦੀਆਂ ਪੱਤੀਆਂ ਵਾਂਗ ਹਰ ਸਥਿਤੀ ਵਿੱਚ ਸੌਖਾ ਤਰ ਜਾਂਦਾ। ਫੈਸਲਾ ਸਾਡੇ ਆਪਣੇ ਹੱਥ ਵਿੱਚ ਹੈ। ਘੁੱਟੀਆਂ ਪਾਉਣੀਆਂ ਨੇ, ਤਣਾਅ ਪਾਉਣਾ, ਖਿਝਣਾ, ਸੜਨਾ, ਰੁੱਸੇ ਰਹਿਣਾ ਜਾਂ ਖੁਸ਼ ਹੋ ਕੇ ਰੱਜ ਰੱਜ ਕੰਮ ਕਰਨਾ, ਰੱਜ ਰੱਜ ਪਿਆਰ ਕਰਨਾ, ਆਨੰਦ ਲੈਣਾ ਤੇ ਖੁਸ਼ ਰਹਿਣਾ। ਦੋਸਤੋ, ਜ਼ਿੰਦਗੀ ਸੱਚਮੁੱਚ ਇੱਕ ਛੋਟਾ ਜਿਹਾ ਇੱਕ ਸਮਾਂ ਹੈ, ਇਹਨੂੰ ਮਾਣੀਏ, ਇਹ 'ਚ ਆਨੰਦ ਲਈਏ। ਸੱਚਮੁੱਚ ਅਸੀਂ ਭਾਗਾਂ ਵਾਲੇ ਹਾਂ ਕਿ ਪਰਮਾਤਮਾ ਨੇ ਸਾਨੂੰ ਬੰਦੇ ਦੀ ਜੂਨ ਪਾਇਆ। ਬਹੁਤ ਧੰਨਵਾਦ।